ਜਿਹਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ ਉਹਦਾ ਰਿਹਾ ਕੱਖ ਨਹੀਂ। ਅਕਾਲ ਤਖਤ ਸਾਹਿਬ june 1984 ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ ਤੇ ਨਾ ਹੀ ਤਰਸ ਕਰਨ ਯੋਗ। ਹਰ ਇੱਕ ਪਾਰਟੀ ਦੇ ਇਨਸਾਨ ਇੱਥੇ ਬੈਠੇ ਨੇ, ਆਪਣਾ ਕਿਸੇ ਨਾਲ ਕੋਈ ਸੰਬੰਧ ਨਹੀਂ। ਪ੍ਰਚਾਰਕ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ 84 ਦੀ ਗੱਲ ਸਟੇਜ ਤੇ ਜ਼ਰੂਰ ਕੀਤੀ ਜਾਏ, ਕਿਉਂਕਿ ਜਿਨ੍ਹਾਂ ਸਮਿਆਂ ਦੇ ਵਿੱਚ 84 ਵਾਪਰੀ ਨਾ, ਮੇਰਾ ਤਾਂ ਜਨਮ ਵੀ ਨਹੀਂ ਹੋਇਆ ਸੀ, ਮੇਰਾ ਤਾਂ ਬਰਥ ਹੀ 86 ਦਾ। ਔਰ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ, ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ, ਜਿਨ੍ਹਾਂ ਦੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ, ਜਿਨ੍ਹਾਂ ਦੀਆਂ ਧੀਆਂ ਨੂੰ ਨੰਗਿਆਂ ਕਰਕੇ, ਨਿਰਵਸਤਰ ਕਰਕੇ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ, ਜਿਨ੍ਹਾਂ ਦੇ ਬੱਚਿਆਂ ਦੇ, ਨੌਜਵਾਨਾਂ ਦੇ ਪਿਸ਼ਾਬ ਵਾਲੀ ਜਗ੍ਹਾ ਤੇ ਬਾਜ ਪਾ ਕੇ ਕਰੰਟ ਲਾਏ ਗਏ, ਜਿਨ੍ਹਾਂ ਪਿਤਾ ਦੇ ਕੋਲੋਂ, ਭਰਾ ਦੇ ਕੋਲੋਂ ਉਹਨਾਂ ਦੀ ਆਪਣੀਆਂ ਧੀਆਂ ਦੇ, ਆਪਣੀਆਂ ਨੋਹਾਂ ਦੇ ਬਲਾਤਕਾਰ ਕਰਵਾਏ ਗਏ, ਉਹ ਕਿਵੇਂ 84 ਭੁੱਲ ਜਾਣਗੇ? ਉਹਨਾਂ ਨੂੰ ਕਿਵੇਂ ਭੁੱਲ ਜਾਏਗੀ ਕਿ 84 ਦੇ ਵਿੱਚ ਸਾਡੇ ਨਾਲ ਕੀ ਹੋਇਆ, ਕਿਵੇਂ 84 ਦੇ ਵਿੱਚ ਬੇਗੁਨਾਹਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਗਏ, ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਹੁਣ ਸਾਰੇ ਕਹਿੰਦੇ ਭਿੰਡਰਾਂ ਵਾਲਾ ਅਕਾਲ ਤਖਤ ਤੇ ਬੈਠਾ ਸੀ ਤਾਂ ਅਕਾਲ ਤਖਤ ਤੇ ਅਟੈਕ ਹੋਇਆ। ਜਿਹੜੇ 40 ਗੁਰੂ ਘਰ ਹੋਰ ਢਾਏ ਗਏ, ਗੁਰਧਾਮ ਹੋਰ ਢਾਏ ਗਏ, ਕਿ ਉੱਥੇ ਵੀ ਭਿੰਡਰਾਂ ਵਾਲਾ ਬੈਠਾ ਸੀ? ਲੁਧਿਆਣੇ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਸਭ ਤੋਂ ਪਹਿਲਾ ਹਮਲਾ ਉੱਥੇ ਹੋਇਆ, ਕਿ ਉੱਥੇ ਵੀ ਭਿੰਡਰਾਂ ਵਾਲਾ ਬੈਠਾ ਸੀ? ਇਹ ਗੱਲ ਵਿਚਾਰਨ ਯੋਗ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਢਾਉਣ ਦੀਆਂ ਸਾਜ਼ਿਸ਼ਾਂ ਬਹੁਤ ਪਹਿਲਾਂ ਹੋ ਚੁੱਕੀਆਂ ਸਨ। ਹਿਮਾਚਲ ਦੇ ਪਹਾੜਾਂ ਦੇ ਵਿੱਚ, ਦੇਹਰਾਦੂਨ ਦੇ ਪਹਾੜਾਂ ਦੇ ਵਿੱਚ ਹਰਮੰਦਰ ਸਾਹਿਬ ਦਰਬਾਰ ਸਾਹਿਬ ਦਾ ਮਾਡਲ ਬਣਾ ਕਰਕੇ ਉਸ ਸਮੇਂ ਦੀ ਸੈਂਟਰ ਸਰਕਾਰ ਇੰਦਰਾ ਗਾਂਧੀ ਦੇ ਵੱਲੋਂ ਟ੍ਰੇਨਿੰਗਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸਨ ਕਿ ਅਕਾਲ ਤਖਤ ਕਿਸੇ ਨਾ ਕਿਸੇ ਤਰ੍ਹਾਂ ਢਾਉਣਾ ਹੈ। ਕੱਲ ਤੋਂ ਹਫਤਾ ਸ਼ੁਰੂ ਹੋ ਰਿਹਾ ਹੈ, ਜਿਹਨੂੰ ਅਸੀਂ ਸ਼ਹੀਦੀ ਹਫਤਾ ਕਹਿੰਦੇ ਹਾਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਵੱਲੋਂ ਆਦੇਸ਼ ਹੈ, ਹੁਕਮਨਾਮਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦਾ ਜਦੋਂ ਸਿੰਘ ਸਾਹਿਬ ਹੁਕਮਨਾਮਾ ਕਰਦੇ ਨੇ, ਸਾਡੇ ਲਈ ਉਹ ਆਦੇਸ਼ ਹੋ ਜਾਂਦਾ, ਮੰਨਣਾ ਚਾਹੀਦਾ, ਕਿਉਂਕਿ ਉਹ ਸਿੱਖਾਂ ਦੀ ਸਿਰਮੌਰ ਸੰਸਥਾ ਹੈ। ਹੁਕਮ ਹੋਇਆ ਹੈ ਕਿ ਜਿਹੜਾ ਸਿੱਖਾਂ ਦੇ ਨਾਲ ਤੀਸਰਾ ghallughara ਵਾਪਰਿਆ ਨਾ, ਉਸ ਦੇ ਬਾਬਤ ਗੁਰੂ ਘਰਾਂ ਦੇ ਵਿੱਚ ਗੁਰਮਤਿ ਸਮਾਗਮ ਕਰ ਕਰਕੇ ਹਰ ਇੱਕ ਢੰਗ ਤਰੀਕੇ ਦੇ ਨਾਲ ਉਸ ਘੱਲੂਘਾਰੇ ਬਾਰੇ ਜਾਣਕਾਰੀ ਦਿੱਤੀ ਜਾਵੇ। ਜਿਹੜੀਆਂ ਸਰਕਾਰਾਂ, ਉਹਨਾਂ ਨੇ ਇਸ ਘੱਲੂਘਾਰੇ ਨੂੰ ਨਾਮ ਦੇ ਦਿੱਤਾ Operation Bluestar, ਸਾਕਾ ਨੀਲਾ ਤਾਰਾ। ਆਪਰੇਸ਼ਨ ਦਾ ਮਤਲਬ ਸਰਜਰੀ, ਕੋਈ ਸਰੀਰ ਦਾ ਅੰਗ ਖਰਾਬ ਹੋ ਜਾਵੇ, ਉਹਨੂੰ ਜਾਂ ਤਾਂ ਕੱਟਣਾ ਪੈਂਦਾ ਜਾਂ ਉਸ ਦੀ ਸਰਜਰੀ ਕਰਕੇ, ਆਪਰੇਸ਼ਨ ਕਰਕੇ ਉਸ ਖਰਾਬ ਹੋਏ ਅੰਗ ਨੂੰ ਬਾਹਰ ਕੱਢਣਾ ਪੈਂਦਾ। ਸਟਾਰ ਭਾਵ ਤਾਰਾ, ਬਲੂ ਭਾਵ ਨੀਲੀਆਂ ਪੱਗਾਂ ਵਾਲੇ, ਗੋਲ ਦਸਤਾਰਾਂ ਵਾਲੇ ਇਹ ਨੀਲੇ ਤਾਰੇ, ਇਹਨਾਂ ਨੂੰ ਖਤਮ ਕਰਨਾ ਕਿਸੇ ਨਾ ਕਿਸੇ ਢੰਗ ਨਾਲ, ਤਰੀਕੇ ਦੇ ਨਾਲ। ਕੋਈ ਵੀ ਗੁਰਸਿੱਖ Operation Bluestar ਜਾਂ ਸਾਕਾ ਨੀਲਾ ਤਾਰਾ ਸ਼ਬਦ ਕਦੇ ਵੀ ਨਾ ਵਰਤੇ। ਹਮੇਸ਼ਾ ਇਹ ਸ਼ਬਦ ਵਰਤਿਆ ਜਾਵੇ ਕਿ ਸਿੱਖਾਂ ਦੇ ਨਾਲ ਕੀ ਵਾਪਰਿਆ। ਸਿੱਖ ਕੌਮ ਦਾ ਇਹ ਤੀਸਰਾ ਘੱਲੂਘਾਰਾ। ਸਾਨੂੰ ਸਰਕਾਰਾਂ ਨੇ ਮਾਰ ਮੁਕਾਉਣ ਦੀਆਂ ਬੜੀਆਂ ਬਿਉਂਤਾਂ ਬਣਾਈਆਂ। ਜਦੋਂ ਪਹਿਲਾ ਘੱਲੂਘਾਰਾ ਹੋਇਆ ਕੋਪਰ ਹੀੜੇ ਦੀ ਧਰਤੀ ਤੇ, ਮਾਲਵੇ ਦੀ ਧਰਤੀ ਤੇ, ਮਲੇਰਕੋਟਲੇ ਦੇ ਨਜ਼ਦੀਕ, ਉੱਥੇ ਵੀ ਕਈਆਂ ਨੂੰ ਮਾਰ ਮੁਕਾਉਣ ਦੀਆਂ ਸਾਜ਼ਿਸ਼ਾਂ ਹੋਈਆਂ, ਫੌਜਾਂ ਚੜ੍ਹ ਕੇ ਆਈਆਂ, ਪਰ ਸਿੰਘ ਉੱਥੇ ਵੀ ਮੁਕਾਬਲਾ ਕਰਦੇ ਸ਼ਹੀਦ ਹੋਏ। ਸਿੰਘ ਮੁੱਕਦੇ ਨਹੀਂ, ਇਹਨਾਂ ਨੇ ਕਦੇ ਮੁੱਕਣਾ ਵੀ ਨਹੀਂ, ਕਿਉਂਕਿ ਉਸ ਸਮੇਂ 29 ਮਈ ਤੋਂ ਇਹਨਾਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ। ਅਰੁਣ ਵੈਦਿਆ, ਜਨਰਲ ਕੇ ਸੁੰਦਰ ਜੀ, ਜਨਰਲ ਰਣਜੀਤ ਦਿਆਲ, ਜਨਰਲ ਕੁਲਦੀਪ ਬਰਾੜ, ਔਰ ਇਤਿਹਾਸ ਕਹਿੰਦਾ ਏ ਤਿੰਨ ਜਰਨੈਲ, ਤਿੰਨ ਗਵਰਨਰ, ਜਨਰਲ ਕੇ ਸੁੰਦਰ ਜੀ, ਜਨਰਲ ਰਣਜੀਤ ਦਿਆਲ, ਜਨਰਲ ਕੁਲਦੀਪ ਬਰਾੜ, ਇਹ ਤਿੰਨ ਜਰਨੈਲ, ਇਹ ਤਿੰਨ ਗਵਰਨਰ ਫੌਜਾਂ ਲੈ ਕਰਕੇ ਹਰਮੰਦਰ ਸਾਹਿਬ, ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕਰਕੇ ਆਏ। ਔਰ ਇੱਕ ਜਿਹੜਾ ਜਨਰਲ ਹੁੰਦਾ ਹੈ, ਉਹਦੇ ਥੱਲੇ 3 ਲੱਖ ਬਟਾਲੀਅਨ ਫੌਜ ਹੁੰਦੀ ਹੈ, ਭਾਵ 9 ਲੱਖ ਫੌਜ ਲੈ ਕਰਕੇ ਗਿਣਤੀ ਦੇ 250-300 ਸਿੰਘਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਦਿੱਲੀ ਦੀ ਸੈਂਟਰ ਸਰਕਾਰ ਨੇ ਫੌਜ ਹਰਮੰਦਰ ਸਾਹਿਬ ਤੇ ਚੜ੍ਹਾ ਕਰਕੇ ਭੇਜੀ ਕਿ ਕਿਸੇ ਨਾ ਕਿਸੇ ਤਰ੍ਹਾਂ ਇੰਦਰਾ ਕਹਿੰਦੀ ਸੀ ਮੈਨੂੰ ਭਿੰਡਰਾਂ ਵਾਲਾ ਚਾਹੀਦਾ ਜਾਂ ਜਿਉਂਦਾ ਚਾਹੀਦਾ ਜਾਂ ਮਰਦਾ ਚਾਹੀਦਾ ਹੈ, ਮੇਰੇ ਸਾਹਮਣੇ ਪੇਸ਼ ਕਰ ਦਿੱਤਾ ਜਾਏ। 29 ਮਈ ਤੋਂ ਘੇਰਾਬੰਦੀ ਸ਼ੁਰੂ ਹੋ ਗਈ, ਕਰਫਿਊ ਲਗਾ ਦਿੱਤਾ ਗਿਆ। ਕਰਫਿਊ ਵੀ ਐਸਾ, ਆਉਣ ਵਾਲਿਆਂ ਤੇ ਕੋਈ ਪਾਬੰਦੀ ਨਹੀਂ, ਪਰ ਜਿਹਨੇ ਜਾਣਾ ਏ ਉਹਦੇ ਤੇ ਪਾਬੰਦੀ ਏ। ਉਹਨਾਂ ਦਾ ਇਹ ਮੰਨਣਾ ਸੀ ਹਰਮੰਦਰ ਸਾਹਿਬ ਜਿੰਨੀ ਸੰਗਤ ਆਉਂਦੀ ਉਹਨਾਂ ਨੂੰ ਆਉਣ ਦਿਓ, ਕਿਸੇ ਤੋਂ ਕੋਈ ਪੁੱਛ ਗਿੱਛ ਨਹੀਂ ਕਰਨੀ, ਤੇ ਜਦੋਂ ਸੰਗਤ ਨੇ ਵਾਪਸ ਜਾਣਾ ਉਹਦੇ ਕੋਲੋਂ ਪੁੱਛ ਗਿੱਛ ਕਰਨੀ ਹੈ, ਤੂੰ ਕਿਉਂ ਆਇਆ, ਕਿੱਥੇ ਚੱਲਿਆ, ਕੀ ਕਰਨ ਚੱਲਾ ਏ। ਔਰ ਪਿਆਰੇ ਖਾਲਸਾ ਜੀ, ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਾ ਦਿਨ ਵੀ ਆ ਰਿਹਾ ਸੀ।
ਸ਼ਹਾਦਤ ਦਾ ਦਿਨ ਸੰਗਤਾਂ ਪ੍ਰੇਮ, ਪਿਆਰ, ਉਤਸ਼ਾਹ, ਸ਼ਰਧਾ ਭਾਵਨਾ ਦੇ ਨਾਲ ਉਹ ਸ਼ਹਾਦਤ ਦਾ ਦਿਨ ਮਨਾਉਣ ਦੇ ਲਈ ਹਰਮੰਦਰ ਸਾਹਿਬ ਆ ਰਹੀਆਂ ਸਨ। ਬੱਚੇ, ਬੁੱਢੇ, ਬਿਰਧ, ਨਿਆਣੇ, ਜਿੰਨੀ ਸੰਗਤ ਅੱਜ ਵੀ ਵੇਖਦੇ ਹੋ ਹਰਮੰਦਰ ਸਾਹਿਬ ਦੀ ਧਰਤੀ ਤੇ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਨਤਮਸਤਕ ਹੋਣ ਆਉਂਦੀ ਹੈ। ਔਰ ਇਸ ਵਾਰ ਵੀ ਸੰਗਤ 84 ਵੇਲੇ ਨਤਮਸਤਕ ਹੋਣ ਆਈ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਆਈ। ਔਰ ਉਸ ਨਤਮਸਤਕ ਹੋਣ ਆਈ ਸੰਗਤ ਤੇ ਪਿਆਰੇ ਖਾਲਸਾ ਜੀ ਇਹਨਾਂ ਜ਼ਾਲਮ ਸਰਕਾਰਾਂ ਨੇ ਟੈਂਕਾਂ ਤੋਪਾਂ ਦੇ ਵਾਰ ਕੀਤੇ। ਅਸੀਂ ਕਿਵੇਂ ਭੁੱਲ ਜਾਈਏ, 18 ਦਿਨਾਂ ਦਾ ਬੱਚਾ ਭਾਈ ਮਨਪ੍ਰੀਤ ਸਿੰਘ ਖਾਲਸਾ, ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਦਾ ਪੀਏ ਭਾਈ ਰਛਪਾਲ ਸਿੰਘ ਜੀ, ਉਹਨਾਂ ਦੀ ਧਰਮ ਸੁਪਤਨੀ ਬੀਬੀ ਪ੍ਰੀਤਮ ਕੌਰ ਜੀ ਜਿਉਂਦੇ ਨੇ ਅੱਜ ਵੀ, ਤੁਸੀਂ ਉਹਨਾਂ ਦੇ ਦਰਸ਼ਨ ਕਰ ਸਕਦੇ ਹੋ। ਕੱਲ ਮੈਂ ਉਹਨਾਂ ਦੀ ਇੰਟਰਵਿਊ ਸੁਣ ਰਹੀ ਸੀ, ਕਹਿੰਦੇ 18 ਦਿਨਾਂ ਦਾ ਮੇਰਾ ਬੱਚਾ ਮੇਰੀ ਗੋਦੀ ਦੇ ਵਿੱਚ। ਭਾਈ ਰਛਪਾਲ ਸਿੰਘ ਜੀ, ਉਹਨਾਂ ਨੂੰ ਮਹਾਂਪੁਰਖਾਂ ਦੇ ਪੀਏ ਭਾਈ ਰਛਪਾਲ ਸਿੰਘ ਦੇ ਜਦ ਗੋਲੀ ਵੱਜੀ ਨਾ, ਫਤਿਹ ਬੁਲਾਈ, ਕਹਿੰਦੇ ਉਹਨਾਂ ਮੈਨੂੰ, ਸਿੰਘ ਸਾਹਿਬ ਨੇ ਮੈਨੂੰ ਫਤਿਹ ਬੁਲਾਈ, ਸਮਾਂ ਆ ਗਿਆ ਏ, ਬੱਚੇ ਦਾ ਖਿਆਲ ਰੱਖਣਾ। ਕਹਿੰਦੇ ਜਦ ਫਤਿਹ ਬੁਲਾਈ ਵੀ ਮੇਰੀ ਤਿਆਰੀ ਹੋ ਗਈ, ਤੇ ਕਹਿੰਦੇ ਮੈਂ ਆਪਣੇ ਬੱਚੇ ਨੂੰ ਇੰਜ ਛਾਤੀ ਨਾਲ ਲਾਇਆ ਹੋਇਆ ਸੀ, ਛਾਤੀ ਨਾਲ ਲਾਇਆ ਹੋਇਆ ਸੀ। ਸਿੰਘ ਸਾਹਿਬ ਦੇ ਗੋਲੀ ਵੱਜੀ ਤੇ ਦੂਜੀ ਗੋਲੀ ਆ ਕੇ ਮੇਰੇ ਬੱਚੇ ਦੇ ਛਾਤੀ ਦੇ ਵਿੱਚ ਵੱਜ ਕੇ ਮੇਰੀ ਛਾਤੀ ਨੂੰ ਵੀ ਪਾਰ ਕਰ ਗਈ। ਛਾਤੀ ਨੂੰ ਪਾਰ ਕੀਤੀ ਗੋਲੀ ਨਾ, ਧਰਤੀ ਤੇ ਡਿੱਗ ਗਏ। ਧਰਤੀ ਤੇ ਡਿੱਗੇ ਤੇ ਕਹਿੰਦੇ ਪਿੱਛੇ ਹਥਿਆਰ ਪਏ ਸੀ, ਅਸਲਾ ਪਿਆ ਸੀ, ਮੈਂ ਪਿੱਛੇ ਡਿੱਗਦੀ ਮੇਰੇ ਸਿਰ 'ਚ ਵੱਜਣਾ ਸੀ। ਸਿੰਘ ਸਾਹਿਬ ਨੇ ਹੱਥ ਕਹਿੰਦੇ ਮੇਰੇ ਸਿਰ ਦੇ ਥੱਲੇ ਰੱਖ ਲਿਆ। ਜੀਵਨ ਸਾਥੀ ਇਹ ਹੁੰਦਾ। ਜਦ ਕਹਿੰਦੇ ਹੱਥ ਰੱਖਿਆ ਨਾ, ਕਹਿੰਦੇ ਤਿਆਰੀ ਤਾਂ ਮੇਰੀ ਪਹਿਲਾਂ ਸੀ, ਬੁਲਾਵਾ ਸ਼ਾਇਦ ਤੈਨੂੰ ਪਹਿਲਾਂ ਆ ਗਿਆ, ਜਾਣ ਦਾ ਤਿਆਰਾ ਮੇਰਾ ਹੋ ਗਿਆ ਸੀ ਤੇ ਹੁਣ ਚੱਲੀ ਤੂੰ ਐ। ਕਹਿੰਦੇ ਸਾਰੀ ਰਾਤ ਗੋਲੀਆਂ ਵਰਦੀਆਂ ਰਹੀਆਂ ਤੇ ਮੇਰਾ ਪੁੱਤ ਮੇਰੀ ਛਾਤੀ ਤੇ ਲੇਟਿਆ ਰਿਹਾ, ਮੇਰੇ ਸਿੰਘ ਸਾਹਿਬ ਦਾ ਹੱਥ ਮੇਰੇ ਸਿਰ ਤੇ ਰਿਹਾ। ਮੈਨੂੰ ਪਤਾ ਨਹੀਂ, ਜਦੋਂ ਮੈਨੂੰ ਹਸਪਤਾਲ ਲਿਜਾਇਆ ਗਿਆ, ਮੈਨੂੰ ਸਟਾਫ ਨੇ ਦੱਸਿਆ, ਕਹਿੰਦੇ ਮੇਰੇ ਹਰੇ ਹਰੇ ਮੂੰਗੀਆ ਰੰਗ ਦਾ ਦੁਪੱਟਾ ਚੁੰਨੀ ਮੇਰੇ ਸਿਰ ਤੇ ਲਈ ਸੀ, ਤੇ ਉਹ ਜਦੋਂ ਸਟਾਫ ਨੇ ਚੁੰਨੀ ਲਾਈ, ਉਹ ਸਾਰੀ ਚੁੰਨੀ ਖੂਨ ਦੇ ਨਾਲ ਗੱਚ ਹੋਈ ਪਈ, ਮੇਰੇ ਮਾਸ ਨੂੰ ਚੁੰਬੜੀ ਸੀ। ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਮਾਰਨ ਵਾਲੇ ਵੀ ਸਿੱਖ ਚੜ੍ਹ ਕੇ ਆਏ, ਮਰਾਉਣ ਵਾਲੇ ਵੀ ਸਿੱਖ ਚੜ੍ਹ ਕੇ ਆਏ। ਚਿੱਟੀਆਂ ਪੱਗਾਂ ਵਾਲੇ ਚੜ੍ਹਾਈ ਕਰਕੇ ਆਏ ਤੇ ਨੀਲੀਆਂ ਪੱਗਾਂ ਵਾਲਿਆਂ ਨੇ ਉਹਨਾਂ ਨੂੰ ਚਿੱਠੀਆਂ ਲਿਖੀਆਂ। ਭਿੰਡਰਾਂ ਵਾਲਾ ਅਕਾਲ ਤਖਤ ਮੱਲ ਕੇ ਬੈਠਾ ਹੈ, ਬੀਬੀ ਇਹ ਤੇ ਕਾਬੂ ਪਾ ਲੈ, ਜੇ ਕਾਬੂ ਨਾ ਪਾਇਆ ਤੇ ਇਹਨੇ ਵੇਖ ਲਈ ਦਿੱਲੀ ਤੇ ਚੜ੍ਹਾਈ ਕਰਕੇ ਆਉਣਾ ਹੈ। ਇੱਕ ਅਖਬਾਰ ਦੀ ਇੰਟਰਵਿਊ ਹੈ, ਇੱਕ ਅਖਬਾਰ ਦੇ ਵਿੱਚ ਛਾਪਿਆ ਕਿ ਦਰਬਾਰਾ ਸਿੰਘ ਮੁੱਖ ਮੰਤਰੀ, ਉਹਨੇ ਅਖਬਾਰ ਦੇ ਵਿੱਚ ਬਿਆਨ ਦਿੱਤਾ ਕਿ ਭਿੰਡਰਾਂ ਵਾਲਾ ਅਕਾਲ ਤਖਤ ਤੋਂ ਇੱਕ ਵਾਰ ਬਾਹਰ ਆ ਜਾਵੇ, ਮੈਂ ਉਹਦੇ ਚਰਨ ਚੁੰਮ ਲਵਾਂਗਾ, ਮੈਂ ਉਹਦੇ ਚਰਨਾਂ ਤੇ ਢਹਿ ਕੇ ਮੱਥਾ ਟੇਕ ਲਵਾਂਗਾ। ਉਹ ਦਰਬਾਰ ਸਾਹਿਬ ਦਾ ਅਕਾਲ ਤਖਤ ਦਾ ਓਟ ਆਸਰਾ ਲੈ ਕੇ ਬੈਠਾ, ਜੇ ਅਕਾਲ ਤਖਤ ਤੋਂ ਬਾਹਰ ਆ ਜਾਵੇ ਮੈਂ ਉਹਦੇ ਚਰਨਾਂ ਤੇ ਮੱਥਾ ਟੇਕ ਦੇਵਾਂਗਾ। ਦੂਜੇ ਦਿਨ ਮਹਾਂਪੁਰਸ਼ਾਂ ਨੇ ਬਿਆਨ ਦਿੱਤਾ, ਕਹਿੰਦੇ ਤੂੰ ਅਕਾਲ ਤਖਤ ਦੀ ਗੱਲ ਕਰਦਾ, ਮੈਂ ਅਕਾਲ ਤਖਤ ਤੋਂ ਬਾਹਰ ਆ ਕੇ ਅੰਮ੍ਰਿਤਸਰ ਤੋਂ ਦਿੱਲੀ ਵੱਲ ਨੂੰ ਜਾਵਾਂਗਾ, ਜੇ ਤੂੰ ਮੈਨੂੰ ਗ੍ਰਿਫਤਾਰ ਕਰ ਲਵੇਂਗੇ ਤੂੰ ਜੋ ਕਵੇਂਗਾ ਮੈਂ ਉਹ ਕਰਾਂਗਾ। ਸਾਈਂ ਤੁਲਸੀਦਾਸ ਜੀ ਲਿਖਦੇ ਨੇ, ਕਹਿੰਦੇ ਜਨਨੀ ਜਨੋ ਤਾ ਭਗਤ ਜਨ, ਕਹਿ ਦਾਤਾ ਕਹਿ ਸੂਰ। ਉਹ ਕਹਿੰਦੇ ਔਰਤ ਜੇ ਤੂੰ ਜਨਮ ਦੇਣਾ ਏ ਕਿਸੇ ਯੋਧੇ ਨੂੰ, ਕਿਸੇ ਸੂਰਬੀਰ ਨੂੰ, ਉਹਨਾਂ ਨੇ ਜਾਂ ਵਿੱਚ ਲਿਖ ਦਿੱਤਾ, ਜਾਂ ਕਿਸੇ ਯੋਧੇ ਨੂੰ ਜਨਮ ਦੇ, ਜਾਂ ਕਿਸੇ ਸੂਰਬੀਰ ਨੂੰ ਜਨਮ ਦੇ, ਜਾਂ ਕਿਸੇ ਮਹਾਂਪੁਰਖ ਨੂੰ ਜਨਮ ਦੇ। ਪਰ ਧੰਨ ਮਾਤਾ ਨਿਹਾਲ ਕੌਰ, ਪਿਤਾ ਜੋਗਿੰਦਰ ਸਿੰਘ, ਜਿਨ੍ਹਾਂ ਦੀ ਮਾਤਾ ਨਿਹਾਲ ਕੌਰ ਦੀ ਕੁੱਖ ਦੇ ਵਿੱਚੋਂ ਜਿਹਨੇ ਜਨਮ ਲਿਆ, ਉਹ ਸੰਤ ਵੀ ਹੈ, ਉਹ ਮਹਾਪੁਰਖ ਵੀ ਹੈ, ਉਹ ਸੂਰਬੀਰ ਵੀ ਹੈ, ਉਹ ਯੋਧਾ ਵੀ ਹੈ। ਜਨਨੀ ਜਨੋ ਤ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੋ ਕਾਹੇ ਗਵਾਵੇ ਨੂਰ। ਪਿਆਰਿਓ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਖ, ਜਿਨ੍ਹਾਂ ਦਾ 101 ਜਪਜੀ ਸਾਹਿਬ ਦੇ ਰੋਜ਼ ਪਾਠ ਦਾ ਪਹਿਰਾ ਸੀ, ਇਤਨਾ ਨਿਤਨੇਮ, ਇਤਨੀ ਬਾਣੀ ਪੜ੍ਹਨੀ, ਉਹਨਾਂ ਦੇ ਉੱਪਰ ਕੋਈ ਪਰਚਾ ਦਰਜ ਸੀ? ਉਹਨਾਂ ਦੇ ਹੁੰਦੇ ਉਹਨਾਂ ਦੇ ਸਮੇਂ ਦੇ ਵਿੱਚ ਕੋਈ ਬਲਾਤਕਾਰ ਨਹੀਂ ਸੀ ਹੁੰਦਾ, ਕੋਈ ਚੋਰੀਆਂ ਨਹੀਂ ਸੀ ਹੁੰਦੀਆਂ, ਕੋਈ ਡਕੈਤੀਆਂ ਨਹੀਂ ਸੀ ਹੁੰਦੀਆਂ, ਕੋਈ ਨਸ਼ੇ ਨਹੀਂ ਸੀ ਹੁੰਦੇ। ਤੇ ਅੱਜ ਪੀਲੀਆਂ ਪੱਗਾਂ ਵਾਲਿਆਂ ਨੇ ਆ ਕੇ ਜਿਹੜੇ ਨਸ਼ੇ ਰੋਕਦੇ ਸੀ, ਅੰਮ੍ਰਿਤ ਛਕਾਉਂਦੇ ਸੀ, ਉਹਨਾਂ ਨੂੰ ਵੀ ਫੜ ਲਿਆ। ਚੰਗਾ ਹੋਇਆ ਇਹ ਵੋਟਾਂ ਜੂਨ ਮਹੀਨੇ ਚ ਆ ਗਈਆਂ। ਕੱਲ ਨੂੰ ਬਟਨ ਦਬਾਉਣ ਲੱਗਿਆ ਅਕਾਲ ਤਖਤ ਸਾਹਿਬ ਦਾ ਚਿਹਰਾ ਅੱਖਾਂ ਦੇ ਮੂਹਰੇ ਲੈ ਆਇਓ ਕਿ ਇਹਨਾਂ ਨੀਲੀਆਂ ਪੀਲੀਆਂ ਚਿੱਟਿਆਂ ਵਾਲਿਆਂ ਨੇ ਸਾਨੂੰ ਬਰਬਾਦ ਕੀਤਾ, ਸਾਡੀ ਨੌਜਵਾਨੀ ਨੂੰ ਇਹਨਾਂ ਚਿੱਟੀਆਂ ਪੀਲੀਆਂ ਨੀਲਿਆਂ ਵਾਲਿਆਂ ਨੇ ਰੋਲਿਆ ਹੋਇਆ ਏ। ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ ਆਜ਼ਾਦ ਚੋਣ ਲੜ ਰਹੇ ਨੇ। ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਜਾਓਗੇ ਆਪਣੇ ਇਲਾਕੇ 'ਚ ਤਾਂ ਚਲੋ ਆਪਾਂ ਉਹਨਾਂ ਨੂੰ ਵੋਟ ਦੇ ਨਹੀਂ ਸਕਦੇ, ਜੇ ਕੋਈ ਤੁਹਾਡਾ ਰਿਸ਼ਤੇਦਾਰ ਉਸ ਇਲਾਕੇ ਵਿੱਚ ਭਾਈ ਬੇਨਤੀ ਹੈ ਜ਼ਰੂਰ ਫੋਨ ਕਰਕੇ ਆਖਿਓ ਉਹਨਾਂ ਨੂੰ ਵੋਟ ਜ਼ਰੂਰ ਦਿਓ। ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲਾ ਉਹ ਸੂਰਬੀਰ ਭਾਈ ਬੇਅੰਤ ਸਿੰਘ। ਜਦੋਂ ਅਕਾਲ ਤਖਤ ਸਾਹਿਬ ਜਾਓ ਨਾ, ਸਿਰ ਸ਼ਰਮ ਨਾਲ ਝੁਕੇ ਨਾ ਵੀ ਇਹਦਾ ਬਦਲਾ ਲੈਣ ਵਾਲੇ ਭਾਈ ਬੇਅੰਤ ਸਿੰਘ ਦੇ ਪੁੱਤ ਨੂੰ ਦਾਤਾ ਅਸੀਂ ਵੋਟ ਪਾਈ ਨਹੀਂ। ਸਿਰ ਮਾਣ ਦੇ ਨਾਲ ਉੱਠੇ, ਉੱਥੇ ਜਾ ਕੇ ਫਖਰ ਦੇ ਨਾਲ ਸਜਦਾ ਕਰੋ, ਪਾਤਸ਼ਾਹ ਅਸੀਂ ਆਪਣਾ ਫਰਜ਼ ਨਿਭਾਇਆ, ਅਸੀਂ ਪਾਤਸ਼ਾਹ ਉਸ ਪੁੱਤਰ ਨੂੰ ਵੋਟ ਪਾਈ ਜਿਸ ਦੇ ਪੁੱਤਰ ਨੇ ਇਸ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲੀ ਦਾ ਕੀਰਤਨ ਸੋਹਲਾ ਪੜਿਆ ਸੀ, ਉਸ ਨੂੰ ਧੁਰ ਦੀ ਗੱਡੀ ਚੜਾਇਆ ਸੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਦਿਓ। ਹੋਰ ਆਪ ਜੀ ਚੰਗੀ ਤਰ੍ਹਾਂ ਜਾਣਦੇ ਹੋ ਕਿ 84 ਦੇ ਵਿੱਚ ਸਾਡੇ ਨਾਲ ਕੀ ਵਾਪਰਿਆ, 84 ਸਾਡੇ ਤੇ ਕਿੰਨੀ ਦਰਿੰਦਗੀ ਲੈ ਕਰਕੇ, 84 ਦੇ ਵਿੱਚ ਕੀ ਕੁਝ ਸਾਡੇ ਬਜ਼ੁਰਗਾਂ ਨੇ ਭੁਗਤਿਆ, ਕੀ ਸਾਡੇ ਬੱਚਿਆਂ ਨੇ ਭੁਗਤਿਆ। ਆਓ, ਇਹ ਜਿਹੜੀ 84 ਹੈ, ਨਾ ਭੁੱਲਣ ਯੋਗ ਹੈ, ਨਾ ਬਖਸ਼ਣ ਯੋਗ ਹੈ, ਨਾ ਤਰਸ ਕਰਨ ਯੋਗ ਹੈ। ਇੱਕ ਆਖਰੀ ਕਵਿਤਾ 84 ਦੇ ਦੌਰ ਦੀ ਢਾਡੀ ਜਥਾ ਆਪ ਜੀ ਦੇ ਸਨਮੁਖ ਹੈ, ਇਉਂ ਕਹਿ ਰਿਹਾ।
ਭੁੱਲਿਆ ਨਾ ਭੁੱਲਣਾ ਹੈ, ਭੁੱਲਿਆ ਨਾ ਭੁੱਲਣਾ ਹੈ ਮੇਰੀ ਸਿੱਖ ਕੌਮ ਤਾਈਂ।
ਭੁੱਲਿਆ ਨਾ ਭੁੱਲਣਾ ਹੈ, ਭੁੱਲਿਆ ਨਾ ਭੁੱਲਣਾ ਹੈ ਮੇਰੀ ਸਿੱਖ ਕੌਮ ਤਾਈਂ।
ਹਾਂ, ਭੁੱਲਿਆ ਨਾ ਭੁੱਲਣਾ ਹੈ, ਭੁੱਲਿਆ ਨਾ ਭੁੱਲਣਾ ਹੈ ਮੇਰੀ ਸਿੱਖ ਕੌਮ ਤਾਈਂ। ਹਾਂ,
ਦਰਦਨਾਕ ਵਾਪਰਿਆ, ਦਰਦਨਾਕ ਵਾਪਰਿਆ ਦੌਰ ਸੀ 84 ਦਾ। ਦਰਦਨਾਕ ਵਾਪਰਿਆ
ਦੌਰ ਸੀ
84 ਦਾ।
ਡਾਢਾ ਨਿਰਦਈ ਤੇ, ਡਾਢਾ ਨਿਰਦਈ ਤੇ ਕੁਲੈਣਾ ਸਨ ਈਸਵੀ ਦਾ।
ਡਾਢਾ ਨਿਰਦਈ ਤੇ, ਡਾਢਾ ਨਿਰਦਈ ਤੇ ਕੁਲੈਣਾ ਸਨ ਈਸਵੀ ਦਾ।
ਓ ਡਾਢਾ ਨਿਰਦਈ ਤੇ, ਡਾਢਾ ਨਿਰਦਈ ਤੇ, ਕੋ ਲੈਣਾ ਸਨ ਈਸਵੀ ਦਾ।
ਬੜਾ ਹੀ ਜ਼ਾਲਮ ਸਾਲ,
ਬੜਾ ਹੀ ਜ਼ਾਲਮ ਸਾਲ, ਸਾਰਾ ਸੀ 84 ਦਾ। ਬੜਾ ਹੀ ਜ਼ਾਲਮ ਸਾਲ, ਸਾਰਾ ਹੀ 84 ਦਾ। ਜ਼ਾਲਮ ਦਿੱਲੀ ਨੇ ਸਾਡਾ, ਜ਼ਾਲਮ ਦਿੱਲੀ ਨੇ ਸਾਡਾ ਤਖਤ ਅਕਾਲ ਢਾਇਆ।
ਜ਼ਾਲਮ ਦਿੱਲੀ ਨੇ ਸਾਡਾ, ਜ਼ਾਲਮ ਦਿੱਲੀ ਨੇ ਸਾਡਾ ਤਖਤ ਅਕਾਲ ਢਾਇਆ।
ਹੋ ਜ਼ਾਲਮ ਦਿੱਲੀ ਨੇ ਸਾਡਾ, ਜ਼ਾਲਮ ਦਿੱਲੀ ਨੇ ਸਾਡਾ ਤਖਤ ਅਕਾਲ ਢਾਇਆ।
ਹੋ ਜ਼ਾਲਮ ਦਿੱਲੀ ਨੇ ਸਾਡਾ, ਜ਼ਾਲਮ ਦਿੱਲੀ ਨੇ ਸਾਡਾ ਤਖਤ ਅਕਾਲ ਢਾਇਆ। ਹੋ
ਬੜਾ ਖਤਰਨਾਕ, ਬੜਾ ਖਤਰਨਾਕ ਵਾਰ
ਤਾਰਾ ਸੀ 84 ਦਾ।
ਬੜਾ ਖਤਰਨਾਕ ਵਾਰ ਤਾਰਾ ਸੀ
84 ਦਾ।
ਸਾਰੇ ਅਰਮਾਨ ਸਾਡੇ, ਸਾਰੇ ਅਰਮਾਨ ਸਾਡੇ ਸਾੜ ਕੇ ਸਵਾਹ ਕੀਤੇ।
ਸਾਰੇ ਅਰਮਾਨ ਸਾਡੇ, ਸਾਰੇ ਅਰਮਾਨ ਸਾਡੇ ਸਾੜ ਕੇ ਸਵਾਹ ਕੀਤੇ।
ਓ ਸਾਰੇ ਅਰਮਾਨ ਸਾਡੇ, ਸਾਰੇ ਅਰਮਾਨ ਸਾਡੇ ਸਾੜ ਕੇ ਸਵਾਹ ਕੀਤੇ ਹਾਂ।
ਹੋ ਸਾਰੇ ਅਰਮਾਨ ਸਾਡੇ, ਸਾਰੇ ਅਰਮਾਨ ਸਾਡੇ, ਸਾੜ ਕੇ ਸਵਾਹ ਕੀਤੇ ਹੋ।
ਜੂਨ ਵਿੱਚ ਚੜਿਆ ਜੋ,
ਜੂਨ ਵਿੱਚ ਚੜਿਆ ਜੋ ਪਾਰਾ ਸੀ 84 ਦਾ। ਜੂਨ ਵਿੱਚ ਚੜਿਆ ਜੋ ਪਾਰਾ ਸੀ 84 ਦਾ।
ਹਰ ਮੰਦਰ ਨੂੰ, ਹਰ ਮੰਦਰ ਨੂੰ ਪੁੰਨ ਦੇਵੋ ਸਿੰਘਾਂ ਤਾਈਂ।
ਢਾਹਰ ਮੰਦਰ ਨੂੰ, ਢਾਹਰ ਮੰਦਰ ਨੂੰ ਪੁੰਨ ਦੇਵੋ ਸਿੰਘਾਂ ਤਾਈਂ।
ਹੋ ਢਾਹਰ ਮੰਦਰ ਨੂੰ, ਢਾਹਰ ਮੰਦਰ ਨੂੰ ਪੁੰਨ ਦੇਵੋ ਸਿੰਘਾਂ ਤਾਈਂ। ਹਾਂ
ਹੋ ਢਾਹਰ ਮੰਦਰ ਨੂੰ, ਢਾਹਰ ਮੰਦਰ ਨੂੰ ਪੁੰਨ ਦੇਵੋ ਸਿੰਘਾਂ ਤਾਈਂ। ਹਾਂ
ਜਾਪਦਾ ਹੈ ਇੱਕੋ ਇੱਕ,
ਜਾਪਦਾ ਹੈ ਇੱਕੋ ਇੱਕ ਨਾਰਾ ਸੀ 84 ਦਾ। ਜਾਪਦਾ ਹੈ ਇੱਕੋ ਇੱਕ ਨਾਰਾ ਸੀ 84 ਦਾ।
ਨਿਕਲੇ ਭੁੰਮਦੀ ਪੁੱਬ, ਨਿਕਲੇ ਭੁੰਮਦੀ ਪੁੱਬ, ਮੂੰਹੋਂ ਨਾਹੀ ਦੱਸ ਹੋਵੇ।
ਨਿਕਲੇ ਭੁੰਮਦੀ ਪੁੱਬ, ਨਿਕਲੇ ਭੁੰਮਦੀ ਪੁੱਬ, ਮੂੰਹੋਂ ਨਾਹੀ ਦੱਸ ਹੋਵੇ।
ਹੋ ਨਿਕਲੇ ਭੁੰਮਦੀ ਪੁੱਬ, ਨਿਕਲੇ ਭੁੰਮਦੀ ਪੁੱਬ, ਮੂੰਹੋਂ ਨਾਹੀ ਦੱਸ ਹੋਵੇ।
ਹੋ ਨਿਕਲੇ ਭੁੰਮਦੀ ਪੁੱਬ, ਨਿਕਲੇ ਭੁੰਮਦੀ ਪੁੱਬ, ਮੂੰਹੋਂ ਨਾਹੀ ਦੱਸ ਹੋਵੇ। ਹਾਂ,
ਜਿਹਨੂੰ ਕਹਿੰਦੇ ਸਾਕਾ ਨੀਲਾ,
ਜਿਹਨੂੰ ਕਹਿੰਦੇ ਸਾਕਾ ਨੀਲਾ, ਤਾਰਾ ਸੀ 84 ਦਾ। ਜਿਹਨੂੰ ਕਹਿੰਦੇ ਸਾਕਾ ਨੀਲਾ, ਤਾਰਾ ਸੀ 84 ਦਾ। ਜਿਹਨੂੰ ਕਹਿੰਦੇ ਸਾਕਾ ਨੀਲਾ, ਤਾਰਾ ਸੀ 84 ਦਾ।
June 1984 ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ ਤੇ ਨਾ ਹੀ ਤਰਸ ਕਰਨ ਯੋਗ। 4 ਜੂਨ ਅੰਮ੍ਰਿਤ ਵੇਲੇ 3:30 ਵਜੇ ਤੋਪ ਦਾ ਗੋਲਾ ਚੱਲਦਾ ਏ ਤੇ ਅਕਾਲ ਤਖਤ ਸਾਹਿਬ ਦੇ ਆ ਕਰਕੇ ਲੱਗਦਾ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਜਾਂਦਾ ਏ। ਤੇ ਪਿਆਰੇ ਖਾਲਸਾ ਜੀ, ਇੱਧਰ ਨਨਕਾਣਾ ਸਾਹਿਬ ਦੀ ਧਰਤੀ ਤੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦਾ ਗੁੰਬਦ ਵੀ ਢਹਿ ਜਾਂਦਾ ਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਗੋਲੀਆਂ ਵੱਜਦੀਆਂ ਨੇ। ਇਹ ਦਿਨ, ਇਹ ਤਰੀਕਾਂ ਭੁੱਲਣ ਵਾਲੀਆਂ ਨਹੀਂ। ਤੇ ਬੇਨਤੀ ਹੈ, 4 ਜੂਨ ਨੂੰ ਵੋਟਾਂ ਦਾ ਰਿਜ਼ਲਟ ਵੀ ਆਉਣਾ ਹੈ। ਜਿਹੜੇ ਤਾਂ ਸਿੱਖ ਨੇ, ਜਿਹੜੀ ਸਿੱਖ ਕੌਮ ਹੈ, ਉਹਨਾਂ ਨੂੰ ਬੇਨਤੀ ਭਈ ਉਸ ਦਿਨ ਢੋਲ ਨਗਾਰੇ ਨਾ ਵਜਾਇਓ, ਉਸ ਦਿਨ ਜਸ਼ਨ ਨਾ ਮਨਾਇਓ। ਯਾਦ ਰੱਖਿਓ, ਇਹਨਾਂ ਸਰਕਾਰਾਂ ਨੇ ਹੀ ਸਾਡੇ ਉਸ ਦਿਨ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ। ਤੇ 6 ਜੂਨ ਨੂੰ ਜਦ ਸਾਡੇ ਸਿੰਘਾਂ ਨੇ ਜਿੱਤ ਜਾਣਾ, ਫਿਰ ਚੜ੍ਹਦੀ ਕਲਾ ਦੇ ਜੈਕਾਰੇ ਵੀ ਗੱਜਣੇ ਨੇ, ਫਿਰ ਚੜ੍ਹਦੀ ਕਲਾ ਦੇ ਸਿੰਘਾਂ ਨੇ ਜੈਕਾਰੇ ਵੀ ਲਾਉਣੇ ਨੇ। ਇਹ ਜਿਹੜੀਆਂ ਤਰੀਕਾਂ, ਇਹ ਜਿਹੜੇ ਪ੍ਰੋਗਰਾਮ ਸਰਕਾਰਾਂ ਵੱਲੋਂ ਉਲੀਕੇ ਗਏ, ਸਾਜ਼ਿਸ਼ਾਂ ਤਹਿਤ ਉਲੀਕੇ ਗਏ ਕਿ ਸਿੱਖ ਭੁੱਲ ਜਾਣ ਕਿ ਜੂਨ ਦੇ ਵਿੱਚ 84 ਸਾਲਾਂ ਦੇ ਵਿੱਚ ਉਹਨਾਂ ਦੇ ਨਾਲ ਕੀ ਹੋਇਆ। ਬੇਨਤੀ, ਕੱਲ੍ਹ ਨੂੰ ਬਟਨ ਦਬਾਉਣ ਲੱਗੇ 84 ਚੇਤੇ ਰੱਖਿਓ ਤੇ ਜਿੱਦਣ ਰਿਜ਼ਲਟ ਆਉਣਾ, ਢੋਲ ਭੰਗੜਿਆਂ ਤੇ ਨੱਚਣ ਦੀ ਬਜਾਏ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ ਦਾ ਨਾ ਸੀਨ ਨਕਸ਼ਾ ਅੱਖਾਂ ਮੂਹਰੇ ਜ਼ਰੂਰ ਲੈ ਕਰਕੇ ਆਇਓ, ਕਿਉਂਕਿ 84 ਭੁੱਲਣ ਯੋਗ ਨਹੀਂ, 84 ਬਖਸ਼ਣ ਯੋਗ ਨਹੀਂ। ਜੂਨ 1984 ਤੇ ਨਵੰਬਰ 1984 Delhi ਦੀ ਧਰਤੀ ਜਦੋਂ ਬੇਗੁਨਾਹਾਂ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਨੌਜਵਾਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਚੁੱਕ ਕਰਕੇ ਉਹਨਾਂ ਦੇ ਐਨਕਾਊਂਟਰ ਕੀਤੇ ਗਏ, ਬਹੂ ਬੇਟੀਆਂ ਦੀ ਪੱਤ ਰੋਲੀ ਗਈ। ਇਹ ਭੁੱਲਣ ਵਾਲੀਆਂ ਗੱਲਾਂ ਨਹੀਂ ਤੇ ਨਾ ਹੀ ਭੁਲਾਇਓ। ਬੇਨਤੀ ਪ੍ਰਵਾਨ ਕਰਿਓ। ਇਤਿਹਾਸ ਅੱਜ ਆਪ ਜੀ ਦੇ ਨਾਲ ਸਾਂਝਾ ਕਰਦਿਆਂ ਅਨੇਕਾਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਸਾਹਿਬ, ਗੁਰੂ ਸਾਹਿਬ ਦੀ ਸੰਗਤ ਬਖਸ਼ ਲੈਣਾ। ਆਪ ਸਮੁੱਚੀ ਸੰਗਤ ਨੂੰ ਛੇਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਕੱਲ ਤੋਂ ਇਹ ਜਿਹੜਾ ਸ਼ਹਾਦਤ ਦੇ ਦਿਨ ਸ਼ੁਰੂ ਹੋ ਰਹੇ ਨੇ, ਕਿਉਂਕਿ ਇਤਿਹਾਸ ਕਹਿੰਦਾ 1 ਜੂਨ ਨੂੰ ਘੇਰਾ ਪਾਇਆ, 2 ਜੂਨ ਨੂੰ ਪਹਿਲਾ ਹਮਲਾ ਹੋਇਆ, 3 ਜੂਨ ਨੂੰ ਦੂਜਾ ਹਮਲਾ ਹੋਇਆ ਔਰ 4 ਜੂਨ ਨੂੰ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ, 6 ਜੂਨ ਨੂੰ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਸ਼ਹਾਦਤ ਹੋਈ। ਇਹ ਸਾਰੇ ਦਿਨ ਪਹਿਲੀ ਤਰੀਕ ਤੋਂ ਲੈ ਕੇ 10 ਤਰੀਕ ਤੱਕ ਇਹ ਸਾਰੇ ਸ਼ਹਾਦਤਾਂ ਦੇ ਦਿਨ ਨੇ। 6 ਤਰੀਕ ਨੂੰ ghallughara ਔਰ 10 ਜੂਨ ਨੂੰ ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦੇ ਦਿਨ ਨੇ। ਇਹ ਸਾਰਾ ਇਤਿਹਾਸ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੁਕਮ ਹੈ, ਪ੍ਰਦਰਸ਼ਨੀਆਂ ਲਾ ਕੇ ਗੁਰੂ ਘਰਾਂ ਦੇ ਵਿੱਚ ਸਮਾਗਮ ਕਰਵਾ ਕੇ ਨੌਜਵਾਨਾਂ ਨੂੰ, ਸਾਡੀ ਜਵਾਨੀ ਨੂੰ ਇਹ ਇਤਿਹਾਸ ਦੱਸਿਆ ਜਾਵੇ, ਕਿਉਂਕਿ ਇਤਿਹਾਸ ਨਾ ਦੱਸਾਂਗੇ ਤੇ ਉਹਨਾਂ ਨੂੰ ਪਤਾ ਕਿਵੇਂ ਲੱਗੇਗਾ। ਔਰ ਇੱਕ ਹੁਕਮ ਹੋਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਭਾਈ ਆਪੋ ਆਪਣੇ ਘਰਾਂ ਦੇ ਵਿੱਚ ਆਪਣੀ ਸੈਲਫ ਡਿਫੈਂਸ ਦੇ ਲਈ ਲਾਇਸੈਂਸੀ ਵਧੀਆ ਸ਼ਸਤਰ ਜ਼ਰੂਰ ਰੱਖੋ। ਹਰ ਇੱਕ ਗੁਰਸਿੱਖ ਦੇ ਘਰ ਦੇ ਵਿੱਚ ਲਾਇਸੈਂਸੀ ਸ਼ਸਤਰ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਸ਼ਸਤਰ ਤਾਂ ਸਾਨੂੰ ਸ਼ੁਰੂ ਤੋਂ ਹੀ ਮਿਲੇ ਹੋਏ ਨੇ। ਸ਼ਸਤਰਧਾਰੀ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸ਼ੁਰੂ ਤੋਂ ਹੀ ਬਣਾਇਆ। ਅੱਜ ਜਿਹੜੀ ਮੈਂ ਗੱਲ ਕੀਤੀ ਮੀਰੀ ਔਰ ਪੀਰੀ ਦੀ, ਛੇਵੇਂ ਪਾਤਸ਼ਾਹ ਦੀ, ਛੇਵੇਂ ਪਾਤਸ਼ਾਹ ਨੇ ਤਾਂ ਸਾਨੂੰ ਸ਼ਸਤਰਧਾਰੀ ਪਹਿਲਾਂ ਤੋਂ ਹੀ ਬਣਾ ਦਿੱਤਾ। ਦਸਵੇਂ ਪਾਤਸ਼ਾਹ ਨੇ ਸਾਨੂੰ ਖੰਡੇ ਬਾਟੇ ਦੀ ਪਹੁਲ ਦੇ ਕਰਕੇ ਹਮੇਸ਼ਾ ਲਈ 24 ਘੰਟਿਆਂ ਦੇ ਸ਼ਸਤਰਧਾਰੀ ਬਣਾ ਦਿੱਤਾ। ਬੇਨਤੀ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬਹੁਤ ਬਹੁਤ ਧੰਨਵਾਦ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਭਾਈ ਮੂਲਾ ਸਾਹਿਬ ਜੀ ਦੇ ਪਵਿੱਤਰ ਅਸਥਾਨਾਂ ਦੇ ਜਿੱਥੇ ਆਪ ਸੰਗਤ ਦੇ ਦਰਸ਼ਨ ਦੇ ਦਿਦਾਰੇ ਹੋਏ, ਧੰਨਵਾਦ। ਸਰਦਾਰ ਬਲਵਿੰਦਰ ਸਿੰਘ ਜੀ, ਸੁਪੁੱਤਰ ਸਰਦਾਰ ਗੁਰਦੇਵ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਧੰਨਵਾਦ ਭੈਣ ਜੀ ਸਰਬਜੀਤ ਕੌਰ ਜੀ ਦਾ, ਸਮੁੱਚੇ ਪਰਿਵਾਰ ਦਾ ਧੰਨਵਾਦ। ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸਮੁੱਚੇ ਨਗਰ ਦੀ ਸੰਗਤ ਜਿਨ੍ਹਾਂ ਨੇ ਰਲ ਮਿਲ ਕਰਕੇ ਉਪਰਾਲਾ ਕੀਤਾ। ਦਾਤਾਰ ਪਾਤਸ਼ਾਹ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਾਇਆ। ਇਤਿਹਾਸ ਬਿਆਨ ਕਰਦੇ ਅਨੇਕਾਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਨੇ। ਗੁਰੂ ਸਾਹਿਬ, ਗੁਰੂ ਸਾਹਿਬ ਦੀ ਸੰਗਤ ਬਖਸ਼ ਲੈਣਾ। ਤੁਹਾਡੇ ਘਰ ਦਾ ਜਥਾ ਹੈ, ਜਦੋਂ ਵੀ ਸੇਵਾ ਦਾ ਮੌਕਾ ਦਿਓਗੇ ਆਪ ਜੀ ਦੇ ਦਰਸ਼ਨ, ਆਪ ਜੀ ਦੇ ਦੀਦਾਰਿਆਂ ਲਈ ਹਾਜ਼ਰ ਹੋ ਜਾਵਾਂਗੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਓ ਮੇਲ। ਬੁਲਾਓ ਫਤਿਹ, ਪਾਓ ਫਤਿਹ, ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।